ਸਵੇਰੇ ਸਵੇਰੇ ਬ੍ਰੇਕਫਾਸਟ ਕਰਕੇ ਜਾਣਾ ਸੀ ਜਲੰਧਰ ਨੂੰ ਅੱਜ, ਨਾਲ ਵੀ ਚੱਕ ਲਿਆ ਸਮਾਨ ਘੈਂਟ ਜਿਹਾ। ਘੰਟੇ ਕੁ ਬਾਅਦ ਫਿਰ ਭੁੱਖ ਲੱਗ ਜਾਂਦੀ ਸਾਨੂੰ। ਤੁਰ ਪਏ ਜਲੰਧਰ ਨੂੰ। ਰਾਹ 'ਚ ਵੀਡੀਓ ਵੂਡੀਓ ਬਣਾਉਣ ਦਾ ਵੀ ਸ਼ੌਂਕ ਹੈਗਾ ਆ। ਹੋ ਗਿਆ welcome Jalandhar, ਆ ਗਿਆ ਫੁੱਟਬਾਲ ਚੌਂਕ ਤੇ ਸਮਾਨ ਖਰੀਦਣਾ ਸੀ, ਮਸ਼ੀਨਾਂ ਮਸ਼ੂਨਾਂ ਦੇਖਣੀਆਂ ਸੀ ਕੋਈ। ਮਾੜੇ ਮੋਟੇ ਸਿਹਤ ਲਈ ਵੀ ਪੈਸੇ ਖਰਚਣੇ ਚਾਹੀਦੇ ਬੰਦੇ ਨੂੰ। ਇੱਕ ਆਹ ਮਸ਼ੀਨ ਸੈੱਟ ਪਸੰਦ ਆਈ ਸੀ ਤੇ ਇੱਕ ਲਿਆ ਸਾਈਕਲ ਜਿਹਾ। ਰੇਟ ਬੜਾ ਮਹਿੰਗਾ ਬਾਬੇ। ਆਹ ਜਿੰਮਾਂ 'ਚ ਐਵੇਂ ਚੱਕ ਚੱਕ ਬੰਦਾ ਸਮਾਨ ਮਾਰਦਾ ਰਹਿੰਦਾ ਜਿੰਮਾਂ ਵਾਲੇ ਭਰਾਵਾਂ ਦਾ। ਮਹਿੰਗਾ ਬਹੁਤ ਆ, ਪਿਆਰ ਨਾਲ ਰੱਖਿਆ ਕਰੋ। ਹੋ ਗਏ ਵਾਪਸੀ ਤੇ ਫਿਰ ਭੁੱਖ ਵੀ ਲੱਗਣੀ ਰਾਹ 'ਚ। ਇੱਧਰ ਭਾਜੀ ਹੁਣੀ ਸ਼ਰਾਰਤਾਂ ਬਹੁਤ ਕਰਦੇ ਆ। ਭਾਜੀ ਹੁਣੀ ਬਹੁਤ ਸ਼ਰਾਰਤਾਂ ਕਰਦੇ। ਇੱਧਰ ਬਾਈ ਹੁਣਾਂ ਦਾ ਪੰਜ ਵਜੇ ਸ਼ਾਮ ਨੂੰ ਰੋਟੀ ਖਾਣ ਦਾ ਟਾਈਮ ਲੱਗਾ। ਪਹੁੰਚ ਗਏ ਘਰ ਤੇ ਆ ਦੋ ਡੱਬੇ ਜਿਹਾ ਲਿਆਂਦੇ ਸੀਗੇ, ਦੋ ਡੱਬਿਆਂ 'ਚ ਕੱਢਦੇ ਆ ਕਿਹੜਾ ਸੱਪ ਨਿਕਲਦਾ। ਇੱਕ ਸਾਈਕਲ ਜਿਹਾ ਪਸੰਦ ਆਇਆ ਸੀ ਤੇ ਇੱਕ ਆ ਮਸ਼ੀਨ ਜੇ ਖਲਾਰਾ ਤਾਂ ਪਾ ਲਿਆ। ਉਹ ਕਹਿੰਦਾ ਜੀ ਬੰਦਾ ਭੇਜ ਦਿੰਦੇ ਫਿੱਟ ਕਰਨ ਨੂੰ। ਮੈਂ ਕਿਹਾ ਨਹੀਂ, ਸਾਡੇ ਵੀ ਯਾਰ ਮਿਸਤਰੀ ਆ, ਆਪੇ ਫਿੱਟ ਕਰ ਲੈਣੀ ਆ। ਕਰਤੀਆਂ ਨੀਆਂ ਖੜੀਆਂ ਇੱਧਰ ਫੇ ਫੋਟੋ ਜਿਹੀ ਦੇਖ ਕੇ। ਇੱਧਰ ਭਾਜੀ ਉਹਨਾਂ ਨੂੰ ਬਹੁਤ ਸ਼ੌਂਕ ਆ। ਭਾਜੀ ਹੁਣੀ ਕਹਿੰਦੇ ਪਾਪਾ ਸਾਰਾ ਕੁਝ ਕਰਨਾ ਹੀ ਮੈਂ ਆ, ਤੁਸੀਂ ਸਾਈਡ ਤੇ ਹੋ ਜਾਓ ਜਰਾ। ਪੁੱਤ ਦੇ ਹੁੰਦੇ ਤੁਸੀਂ ਕਾਹਨੂੰ ਐਵੇਂ ਗਰਮੀ 'ਚ ਲੱਗੇ ਆ? ਪੁੱਤ ਮੇਰਾ ਪਿਆਰ ਬਹੁਤ ਕਰਦਾ ਮੈਨੂੰ। ਆਹ ਦੇਖੋ ਤਾਂ ਕਿੱਦਾਂ ਲੱਗਾ ਫਟਾਫਟ ਮਸ਼ੀਨ ਫਿੱਟ ਕਰਾਉਣ। ਮੈਂ ਕਿਹਾ ਕਰਨੀ ਆ ਪਈ ਆ, ਪੈਸਾ ਅਸੀਂ ਵੀ ਨਹੀਂ ਕਿਸੇ ਨੂੰ ਵਾਧੂ ਦਿੰਦੇ ਬਿਨਾਂ ਗੱਲ ਤੋਂ। ਉੱਦਾਂ ਉਹ ਕਾਪੀ ਜਿਹੀ ਤੋਂ ਫੋਟੋਆਂ ਫੋਟੋਆਂ ਦੇਖ ਕੇ ਕਰ ਲਈ ਫਿੱਟ। ਉੱਦਾਂ ਖੋਲ ਕਦੇ ਕੱਸ ਕਦੇ ਖੋਲ, ਸੈੱਟ ਆ ਗਿਆ ਕੰਮ ਉੱਦਾਂ। ਆਹ ਦੋ ਚੀਜ਼ਾਂ ਦਾ ਨਹੀਂ ਪਤਾ ਲੱਗਾ, ਮੈਂ ਕਿਹਾ ਬਾਅਦ ਚ ਕਰ ਲਵਾਂਗੇ, ਮਸ਼ੀਨ ਚੱਲਦੀ ਕਰ ਲਈ। ਇਹ ਹੁਣ ਕੱਲ੍ਹ ਨੂੰ ਪੁੱਛਾਂਗੇ ਬਾਈ ਨੂੰ ਕਿੱਥੇ ਫਿੱਟ ਹੋਣੀ ਆ। ਲੈ ਬਈ, ਆਪਦੀ ਮਿਹਨਤ ਦੇ ਪੈਸੇ ਖਰਚ ਕੇ ਐਕਸਰਸਾਈਜ਼ ਲਾਉਣ ਦਾ ਸਵਾਦ ਹੀ ਬੜਾ ਆ। ਹੈਂ, ਫਿੱਟ ਆ ਮਸ਼ੀਨ ਪੂਰੀ ਐਨ। ਮੈਂ ਕਿਹਾ ਜੀ ਕੋਈ ਨਾ ਕੋਈ ਸਮਾਨ ਪਿਆ ਹੋਵੇ ਬੰਦੇ ਦੇ ਘਰ 'ਚ, ਹੱਥ ਪੈਰ ਮਾਰਦਾ ਹੀ ਆ ਬੰਦਾ ਮਾੜਾ ਮੋਟਾ ਸਿਹਤ ਲਈ। ਹਨੇਰੇ ਸਨੇਰੇ ਜਦੋਂ ਵੀ ਟਾਈਮ ਲੱਗੇ, ਹਫ਼ਤੇ 'ਚ ਦੋ ਦਿਨ ਹੀ ਲਾ ਲਓ, ਮੈਂ ਕਹਿੰਦਾ ਬਹੁਤ ਆ ਸਿਹਤ ਲਈ। ਆਹ ਲਓ ਤਾਂ ਭਾਜੀ ਉਹਨਾਂ ਨੂੰ ਵੀ ਸਾਈਕਲ ਬਹੁਤ ਪਸੰਦ ਆਇਆ। ਕਹਿੰਦਾ ਮੰਮੀ ਤੁਸੀਂ ਪਿੱਛੇ ਬਹਿ ਜਾਓ, ਮੈਂ ਹੀ ਚਲਾਉਣਾ। ਮਾਲਪੁਰ ਨੂੰ ਜਾਣਾ ਗੇੜੀ ਮਾਰਨ ਕਹਿੰਦਾ।